ਸਤਿ ਸ਼੍ਰੀ ਅਕਾਲ ਜੀ। ਤੇ ਗੱਲ ਕਰਦੇ ਹਾਂ ਗਊਆਂ ਦੀ। ਗਊਆਂ ਦਾ ਮੁੱਦਾ ਅੱਜ ਕੱਲ੍ਹ ਕਾਫੀ ਭਖਿਆ ਹੋਇਆ ਹੈ, ਪਰ ਗੱਲਾਂ ਦੋਨੇ ਹੀ ਹੈ। ਗਊਆਂ ਨਾਲ ਮਰਨ ਵਾਲਿਆਂ ਦੀ ਮੌਤ ਦਰ ਵੀ ਬਹੁਤ ਜ਼ਿਆਦਾ ਹੈ। ਤੁਸੀਂ ਦੇਖੋਗੇ, ਅਗਰ ਸਾਡੇ ਏਰੀਏ ਦੀ ਗੱਲ ਕਰੀਏ ਤਾਂ ਆਏ ਦਿਨ ਕੋਈ ਨਾ ਕੋਈ ਅਜਿਹਾ ਹਾਦਸਾ ਹੁੰਦਾ ਰਹਿੰਦਾ ਹੈ ਕਿ ਪਸ਼ੂਆਂ ਕਾਰਨ ਜਾਂ ਕੁੱਤਿਆਂ ਕਾਰਨ ਬਹੁਤ ਸਾਰੇ ਹਾਦਸੇ ਵਾਪਰਦੇ ਹਨ, ਜਿਹਦੇ ਵਿੱਚ ਐਕਸੀਡੈਂਟ ਹੁੰਦੇ ਹਨ, ਜਿਹਦੇ ਵਿੱਚ ਬਹੁਤ ਸਾਰੇ ਲੋਕ ਆਪਣੀ ਜਾਨ ਵੀ ਗਵਾਉਂਦੇ ਹਨ। ਅਤੇ ਜਿਵੇਂ ਹੁਣ ਆਪਣੇ ਵੀਰ ਜੀ ਰਾਜਵੀਰ ਜਵੰਦਾ ਜੀ ਦੀ ਵੀ ਤੁਸੀਂ ਦੇਖਿਆ, ਪਸ਼ੂਆਂ ਕਰਕੇ ਹੀ ਉਹਨਾਂ ਦੀ ਮੌਤ ਹੋਈ ਅਤੇ ਬਹੁਤ ਦੁਖਦਾਈ ਘਟਨਾ ਹੋਈ। ਸੋ ਇਸ ਤਰ੍ਹਾਂ ਦੀਆਂ, ਉਹ ਤਾਂ ਚਲੋ ਵੱਡੇ ਲੈਵਲ ਦਾ ਬੰਦਾ ਸੀ, ਆਮ ਲੋਕਾਂ ਦੇ ਕੌਣ ਦੇਖਦਾ ਹੈ ਵੀ ਆਮ ਲੋਕ ਜਿਹੜੇ ਛੋਟੇ ਤਬਕੇ ਦੇ ਲੋਕ ਹੈ ਜਿਵੇਂ, ਉਹਨਾਂ ਦੀਆਂ ਘਟਨਾ ਹੋ ਜਾਂਦੀਆਂ ਅਤੇ ਕੋਈ ਨਹੀਂ ਇੰਨਾ ਦੇਖਦਾ। ਠੀਕ ਹੈ, ਇਹ ਆਮ ਗੱਲਾਂ ਹੈ। ਸੋ ਐਕਸੀਡੈਂਟ ਪਸ਼ੂਆਂ ਕਰਕੇ ਅਤੇ ਕੁੱਤਿਆਂ ਕਰਕੇ ਬਹੁਤ ਜ਼ਿਆਦਾ ਹੁੰਦੇ ਆ, ਇਹ ਗੱਲ ਸੱਚ ਹੈ। ਦੂਜੀ ਗੱਲ ਆ ਗਈ ਵੀ ਜੀਵ ਹੱਤਿਆ ਚਾਹੇ ਕੋਈ ਵੀ ਹੋਵੇ ਉਹ ਮਾੜੀ ਹੈ, ਚਾਹੇ ਉਹ ਪਸ਼ੂ ਦੀ ਹੋਵੇ ਚਾਹੇ ਕਿਸੇ ਦੀ ਹੋਵੇ। ਉਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਨੂੰ ਫੜ ਕੇ ਬੁੱਚੜਖਾਨੇ ਦੇ ਦਿਓ ਜਾਂ ਉਹਨਾਂ ਨੂੰ ਐਂ ਕਰ ਦਿਓ। ਉਹਦੇ ਵਾਸਤੇ ਕੀ ਹੋਣਾ ਚਾਹੀਦਾ? ਕੋਈ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਹੈ। ਇਕੱਲੀ ਕੁਛ ਸਰਕਾਰਾਂ ਕਰਨ, ਕੁਛ ਸੰਸਥਾਵਾਂ ਕਰਨ, ਕੁਛ ਲੋਕ ਕਰਨ। ਇਕੱਲੀ ਸਰਕਾਰ ਵੀ ਐਡਾ ਵੱਡਾ ਨਹੀਂ ਕਰ ਸਕਦੀ, ਆਪਾਂ ਨੂੰ ਪਤਾ ਹੈ। ਅਤੇ ਕੁਛ ਸੰਸਥਾਵਾਂ ਰਲ ਕੇ, ਕੁਛ ਸਰਕਾਰਾਂ ਰਲ ਕੇ, ਕੁਛ ਆਮ ਲੋਕ ਰਲ ਕੇ ਇਹਨਾਂ ਗਊਸ਼ਾਲਾ ਵਗੈਰਾ ਵਿੱਚ ਵੱਡੇ ਲੈਵਲ 'ਤੇ ਪ੍ਰਬੰਧ ਕੀਤੇ ਜਾਣ, ਪਿੰਡ ਲੈਵਲ 'ਤੇ, ਸ਼ਹਿਰ ਲੈਵਲ 'ਤੇ, ਤਾਂ ਜੋ ਇਹ ਅਵਾਰਾ ਪਸ਼ੂ ਲੋਕਾਂ ਦੀਆਂ ਜਾਨਾਂ ਨਾ ਲੈਣ। ਇਹਦੇ ਵਾਸਤੇ ਬਹੁਤ ਵੱਡੇ ਕਦਮ ਉਠਾਉਣ ਦੀ ਲੋੜ ਹੈ ਅਤੇ ਬਾਕੀ ਸਰਕਾਰਾਂ ਵੀ ਵੱਡੇ ਲੈਵਲ 'ਤੇ। ਸੋ ਮੈਂ ਤਾਂ ਇਹ ਕਹੂੰਗਾ ਕਿ ਗਊਆਂ ਦੇ ਉੱਤੇ ਰਾਜਨੀਤੀ ਕਰਨਾ ਗਲਤ ਹੈ, ਕੋਈ ਵੀ ਇਸ 'ਤੇ ਰਾਜਨੀਤੀ ਨਾ ਕਰੋ। ਠੀਕ ਹੈ, ਆਪਾਂ ਨੂੰ ਪੁਖਤਾ ਪ੍ਰਬੰਧ ਕਰਨ ਦੀ ਲੋੜ ਹੈ, ਵੱਡੇ ਲੈਵਲ 'ਤੇ ਪ੍ਰਬੰਧ ਕਰਨੇ ਪੈਣਗੇ ਇਹਨਾਂ ਵਾਸਤੇ। ਸੋ ਜੀਵ ਹੱਤਿਆ ਚਾਹੇ ਉਹ ਕੋਈ ਵੀ ਹੋਵੇ ਪਾਪ ਹੈ, ਪਰ ਜਾਨਾਂ ਵੀ ਬਹੁਤ ਕੀਮਤੀ ਹੈ। ਜੋ ਬੰਦੇ ਮਰ ਰਹੇ ਹੈ, ਇਨਸਾਨ ਮਰ ਰਹੇ ਹੈ, ਇਹ ਬਹੁਤ ਵੱਡੇ ਲੈਵਲ 'ਤੇ ਐਕਸੀਡੈਂਟ ਹੁੰਦੇ ਪਸ਼ੂਆਂ ਦੇ, ਸੱਚ ਹੈ। ਔਰ ਇਹਦੇ ਨਾਲ ਅਗਰ ਤੁਹਾਨੂੰ ਮੌਤ ਦਾ ਦੱਸੀਏ ਨਾ ਤਾਂ ਤੁਹਾਡਾ ਦਿਮਾਗ ਕੰਮ ਛੱਡ ਜੂਗਾ। ਇਹਦੇ ਨਾਲ ਪਸ਼ੂਆਂ ਨਾਲ ਮਰਨ ਵਾਲਿਆਂ ਦੀ ਗਿਣਤੀ ਹਜ਼ਾਰਾਂ ਨਹੀਂ ਲੱਖਾਂ ਦੇ ਵਿੱਚ ਹੈ, ਕਿਉਂਕਿ ਇਹ ਆਏ ਦਿਨ ਹੀ ਹੁੰਦਾ ਹੈ। ਇਹ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਆਏ ਦਿਨ ਹੁੰਦਾ ਹੀ ਰਹਿੰਦਾ ਹੈ ਵੀ ਪਸ਼ੂਆਂ ਦੇ ਕਾਰਨ ਐਕਸੀਡੈਂਟ ਹੋ ਗਿਆ ਜਾਂ ਕੁੱਤਿਆਂ ਦੇ ਕਾਰਨ ਐਕਸੀਡੈਂਟ ਹੋ ਗਿਆ। ਇਹ ਦੋ ਚੀਜ਼ਾਂ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਇਹਦੇ ਨਾਲ। ਬਾਈਕ ਨਾਲ ਤਾਂ ਬਹੁਤ ਜ਼ਿਆਦਾ ਹੁੰਦਾ ਹੈ ਅਤੇ ਬਾਈਕ ਨਾਲ ਮਰਨ ਵਾਲਿਆਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਹੈ।
ਸੋ ਰਾਜਨੀਤੀ ਛੱਡ ਕੇ ਆਪਾਂ ਕੋਈ ਪੁਖਤਾ ਪ੍ਰਬੰਧ ਕਰੀਏ ਤਾਂ ਜੋ ਇਹਨਾਂ ਦੀ ਜਾਨਾਂ ਵੀ ਬਚ ਜਾਣ, ਕੀਮਤੀ ਜਾਨਾਂ ਵੀ ਬਚ ਜਾਣ, ਸੋ ਬੰਦਿਆਂ ਦੀਆਂ ਜਾਨਾਂ ਵੀ ਬਚ ਜਾਣ ਅਤੇ ਸਾਰਾ ਮਸਲਾ ਵੀ ਹੱਲ ਹੋ ਜੇ। ਠੀਕ ਹੈ ਬਾਈ ਜੀ। ਸੋ ਤੁਹਾਨੂੰ ਸਾਡੀ ਵੀਡੀਓ, ਆਉਣ ਵਾਲੀਆਂ ਵੀਡੀਓ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।